ਵੱਡੇ ਭਰਾ ਨੇ 4 ਸਾਲ ਦੁਬਈ 'ਚ ਕੰਮ ਕੀਤਾ ਤੇ 15 ਸਾਲ ਇੰਗਲੈਂਡ 'ਚ ਕੰਮ ਕੀਤਾ। ਜਿੰਨੀ ਸਾਰੀ ਕਮਾਈ ਉਹਨੇ ਪੰਜਾਬ ਭੇਜੀ ਤੇ ਛੋਟੇ ਭਰਾ ਨੇ ਉਹਦੀ ਲਈ ਜ਼ਮੀਨ ਤੇ ਸਾਰੀ ਜ਼ਮੀਨ ਲਵਾ ਲਈ ਆਪਣੇ ਨਾਮ। ਜਦੋਂ ਵੱਡਾ ਭਰਾ ਮੁੜ ਕੇ ਆਇਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਬਾਈ ਦੋ ਭਰਾ ਹੁੰਦੇ ਆ ਤੇ ਇੱਕ ਇਹਨਾਂ ਦੀ ਭੈਣ ਹੁੰਦੀ ਆ। ਬਾਈ ਦੇ ਫਾਦਰ ਸਾਹਿਬ ਕੋਲੇ 7-8 ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਵਿੱਚੋਂ ਕੁਝ ਜ਼ਮੀਨ ਦੇ ਵਿੱਚ ਸੇਮ ਹੁੰਦੀ ਆ, ਪਰ ਜਿਹੜੀ ਸਾਰੀ ਜ਼ਮੀਨ ਹੁੰਦੀ ਆ, ਉਹ ਸਾਰੀ ਹੀ ਜੀਟੀ ਰੋਡ ਦੇ ਨਾਲ ਲੱਗਦੀ ਹੁੰਦੀ ਆ। ਹੁਣ ਸੇਮ ਹੋਣ ਕਰਕੇ ਕੋਈ ਫਸਲ ਬਾਹਲੀ ਚੰਗੀ ਹੁੰਦੀ ਨਹੀਂ ਸੀਗੀ, ਘਰ ਦਾ ਮਸਾਂ ਗੁਜ਼ਾਰਾ ਹੀ ਚੱਲਦਾ ਸੀ, ਮਸਾਂ ਰੋਟੀ ਪੂਰੀ ਹੁੰਦੀ ਸੀਗੀ। ਹੁਣ ਉਧਰੋਂ ਭੈਣ ਜਵਾਨ ਹੋ ਚੁੱਕੀ ਸੀ ਬਾਈ ਹੋਰਾਂ ਦੀ, ਤਾਂ ਬਾਈ ਦੇ ਫਾਦਰ ਸਾਹਿਬ ਨੇ ਕੀ ਕੀਤਾ, 1 ਕਿੱਲੇ ਦੀ ਰਜਿਸਟਰੀ ਆਪਣੇ ਆੜ੍ਹਤੀਏ ਨੂੰ ਕਰਾਤੀ। ਜਿੰਨੇ ਕ ਪੈਸੇ ਆੜ੍ਹਤੀਏ ਨੇ ਦਿੱਤੇ, ਚਲੋ ਜੀ, ਜਿੰਨੇ ਕ ਜੋਗੇ ਵਿਚਾਰੇ ਹੈਗੇ ਸੀਗੇ, ਉਸ ਹਿਸਾਬ ਨਾਲ ਇਹਨਾਂ ਨੇ ਆਪਦੀ ਭੈਣ ਦਾ ਵਿਆਹ ਕਰ ਲਿਆ। ਹੁਣ ਪਹਿਲਾਂ ਹੀ ਜ਼ਮੀਨ ਦੇ ਵਿੱਚ ਸੇਮ ਸੀਗੀ, ਮਾੜੀ ਮੋਟੀ ਫਸਲ ਹੁੰਦੀ ਸੀਗੀ 2-4 ਕਿੱਲਿਆਂ ਦੇ ਵਿੱਚ, ਉਹ ਵੀ ਕਿੱਲਾ ਉੱਡ ਗਿਆ, ਫਸਲ ਹੋਰ ਘਟ ਗਈ। ਕਹਿਣ ਦਾ ਮਤਲਬ ਕਿ ਘਰ ਦਾ ਗੁਜ਼ਾਰਾ ਔਖਾ ਹੋ ਗਿਆ। ਫਿਰ ਜਿਹੜਾ ਬਾਈ ਸੀਗਾ, ਇਹ ਆਪਦੇ ਭਰਾ ਤੋਂ ਵੱਡਾ ਸੀਗਾ। ਇਹਨੇ ਆਪਦੇ ਭਰਾ ਨਾਲ ਸਲਾਹ ਕੀਤੀ ਵੀ ਆਪਾਂ ਐਂ ਕਰੀਏ ਵੀ ਆਹ ਸੇਮ ਵਾਲੀ ਜ਼ਮੀਨ ਵੇਚ ਦਿੰਨੇ ਆ ਤੇ ਮੈਂ ਕਿਸੇ ਚੰਗੀ ਕੰਟਰੀ ਦੇ ਵਿੱਚ ਚਲਾ ਜਾਣਾ, ਚੱਲ ਮੈਂ ਇੰਗਲੈਂਡ ਦੇ ਵਿੱਚ ਚਲਾ ਜਾਣਾ, ਉਧਰੋਂ ਕਮਾਈ ਕਰਕੇ ਆਪਾਂ ਕਿਸੇ ਚੰਗੇ ਇਲਾਕੇ ਦੇ ਵਿੱਚ ਜ਼ਮੀਨ ਬਣਾ ਲਾਂਗੇ, ਕਿਉਂਕਿ ਆਪਣੀ ਸੇਮ ਵਾਲੀ ਜ਼ਮੀਨ ਆ, ਜੇ ਆਪਾਂ ਇਹ ਜ਼ਮੀਨ ਵੇਚ ਕੇ ਕਿਤੇ ਹੋਰ ਜ਼ਮੀਨ ਬਣਾਈ ਤਾਂ ਆਪਣੀ ਜ਼ਮੀਨ ਅੱਧੀ ਵੀ ਨਹੀਂ ਬਣਨੀ, ਕਿਉਂਕਿ ਇਹ ਸਸਤੀ ਵਿਕੂਗੀ, ਹੋਰ ਪਾਸੇ ਜ਼ਮੀਨ ਆਪਾਂ ਨੂੰ ਮਹਿੰਗੀ ਮਿਲੂਗੀ ਤੇ ਆਪਣਾ ਸਾਰਾ ਕੰਮ ਪੱਟਿਆ ਜਾਊਗਾ। ਚਲੋ ਜੀ, ਛੋਟੇ ਭਰਾ ਨੇ ਦੇਤਾ ਠੋਕ ਕੇ ਜਵਾਬ ਵੀ ਭਰਾਵਾ, ਮੈਂ ਤਾਂ ਨਹੀਂ ਵੇਚਣੀ, ਤੂੰ ਆਪਦੇ ਹਿੱਸੇ ਦੀ ਵੇਚਣੀ ਤੇ ਵੇਚ ਲਾ, ਮੈਂ ਨਹੀਂ ਵੇਚਣੀ। ਚਲੋ ਜੀ, ਬਾਈ ਨੇ ਕੀ ਕੀਤਾ, ਜਿਹੜੀ ਆਪਦੇ ਹਿੱਸੇ ਕੋਈ 3, 3.5 ਕਿੱਲੇ ਆਉਂਦੀ ਸੀ, ਚਲੋ ਉਹ ਇਹਨੇ ਵੇਚਤੀ। ਵੇਚ ਕੇ ਹੁਣ ਇੰਗਲੈਂਡ ਤਾਂ ਜਾਣ ਜੋਗਾ ਨਹੀਂ ਸੀ, ਕਿਉਂਕਿ ਓਨੇ ਪੈਸੇ ਨਹੀਂ ਬਣੇ ਸੀ ਬਾਈ ਕੋਲੇ। ਤੇ ਬਾਈ ਨੇ ਕੀ ਕੀਤਾ, ਬਾਈ ਚਲਾ ਗਿਆ ਦੁਬਈ। ਚਲੋ ਜੀ, ਦੁਬਈ ਜਾ ਕੇ ਕੰਮ ਕਾਰ ਕਰਨ ਲੱਗ ਗਿਆ। ਚਲੋ ਜੀ, ਡਰਾਈਵਰੀ ਲਾਇਸੈਂਸ ਬਣਾ ਲਿਆ, ਟਰਾਲੇ ਤੇ ਚੜ੍ਹ ਗਿਆ, 4 ਸਾਲ ਬਹੁਤ ਕਮਾਈ ਕੀਤੀ। ਚਲੋ ਜੀ, ਫਿਰ ਜਦੋਂ 4 ਸਾਲ ਦੁਬਈ 'ਚ ਕੰਮ ਕੀਤਾ, ਉਸ ਤੋਂ ਬਾਅਦ ਬਾਈ ਨੇ 2 ਨੰਬਰ ਦੇ ਵਿੱਚ ਇੰਗਲੈਂਡ ਜਾਣ ਦੀ ਸੈਟਿੰਗ ਬਣਾ ਲਈ ਤੇ ਫਿਰ ਇਹ 2 ਨੰਬਰ ਦੇ ਵਿੱਚ ਚਲਾ ਜਾਂਦਾ ਇੰਗਲੈਂਡ। ਬਾਈ ਇੰਗਲੈਂਡ ਜਾ ਕੇ ਬਹੁਤ ਮਿਹਨਤ ਕਰਦਾ, ਬਹੁਤ ਕੰਮ ਕਰਦਾ, ਜਿੰਨੀ ਕਮਾਈ ਸਾਰੀ ਆਪਦੇ ਮਾਂ ਪਿਓ ਨੂੰ ਭੇਜਦਾ, ਇਧਰ ਆਪਦੇ ਭਰਾ ਨੂੰ ਭੇਜਦਾ, ਕਿਉਂਕਿ ਦੂਰ ਜਾ ਕੇ ਬੰਦੇ ਦੇ ਗਿਲੇ ਸ਼ਿਕਵੇ ਸਾਰੇ ਮਿਟ ਜਾਂਦੇ ਆ। ਜਦੋਂ ਬਾਈ ਇੰਗਲੈਂਡ ਚਲਾ ਜਾਂਦਾ, ਉੱਥੇ ਜਾ ਕੇ ਬਾਈ ਆਪਦੇ ਭਰਾ ਨੂੰ ਕਹਿੰਦਾ ਵੀ ਲੈ ਬਈ, ਹੁਣ ਮੈਂ ਚੰਗੀ ਕੰਟਰੀ ਦੇ ਵਿੱਚ ਆ ਗਿਆ, ਇਧਰੋਂ ਪੈਸੇ ਭੇਜੂੰਗਾ, ਤੂੰ ਜ਼ਮੀਨ ਬਣਾ, ਜਿੰਨੀ ਜ਼ਮੀਨ ਆ ਉਹ ਆਪਣੀ ਅੱਧੋ ਅੱਧ, ਕੋਈ ਚੱਕਰ ਵਾਲੀ ਗੱਲ ਨਹੀਂ। ਓਨੇ ਟਾਈਮ ਤੱਕ ਬਾਈ ਕਹਿੰਦਾ ਵੀ ਸਾਡੇ ਇਲਾਕੇ 'ਚੋਂ ਸੇਮ ਨਿਕਲ ਚੁੱਕੀ ਸੀ, ਮਾੜੀਆਂ ਜਿਹੀਆਂ ਫਸਲਾਂ ਵਧੀਆ ਹੋਣ ਲੱਗ ਗਈਆਂ ਸੀ। ਬਾਈ ਕਹਿੰਦਾ ਜਦੋਂ ਮੈਨੂੰ ਇੰਗਲੈਂਡ ਗਏ ਨੂੰ 4 ਕੁ ਸਾਲ ਹੁੰਦੇ ਆ, 4 ਕੁ ਸਾਲਾਂ ਤੱਕ ਮੇਰੀ ਮਾਂ ਮੰਨ ਲਓ ਦੁਨੀਆ ਤੋਂ ਚੜ੍ਹਾਈ ਕਰ ਜਾਂਦੀ ਆ। ਹੁਣ ਕਹਿੰਦਾ ਮੈਂ ਤਾਂ ਕੱਚਾ ਸੀ ਇੰਗਲੈਂਡ ਦੇ ਵਿੱਚ, ਮੈਂ ਤਾਂ ਆਉਣ ਜੋਗਾ ਨਹੀਂ ਸੀਗਾ। ਚਲੋ ਜੀ, ਕਹਿੰਦਾ ਕੰਮ ਚੱਲਦਾ ਰਹਿੰਦਾ ਤੇ ਮੈਂ ਉਧਰ ਟਰਾਈ ਵੀ ਕਰਦਾ ਹੁੰਦਾ ਵੀ ਚੱਲ ਮੈਨੂੰ ਕੋਈ ਕੁੜੀ ਲੱਭ ਜੇ ਇੱਧਰ ਦੀ ਬੌਰਨ ਜਾਂ ਕੋਈ ਪੱਕੀ ਕੁੜੀ ਲੱਭ ਜੇ, ਮੈਂ ਉਹਦੇ ਨਾਲ ਵਿਆਹ ਕਰਾ ਕੇ ਪੱਕਾ ਹੋ ਜਾਂ, ਪਰ ਕਹਿੰਦਾ ਮੈਨੂੰ ਕੁੜੀ ਨਹੀਂ ਸੀ ਲੱਭ ਰਹੀ। ਕਹਿੰਦਾ ਚਲੋ ਜੀ, ਓਨੇ ਚਿਰ ਨੂੰ ਮੇਰੇ ਭਰਾ ਦੀ ਉਮਰ ਵੀ ਵਿਆਹ ਦੀ ਹੋ ਗਈ ਤੇ ਮੈਂ ਆਪਦੇ ਭਰਾ ਨੂੰ ਕਿਹਾ ਵੀ ਐਂ ਕਰੋ ਵੀ ਤੂੰ ਆਪਦਾ ਵਿਆਹ ਕਰਾ ਲਾ, ਵੀ ਮੇਰਾ ਤਾਂ ਦੇਖੀ ਜਾਊਗੀ, ਹੁਣ ਜਦੋਂ ਕੋਈ ਕੁੜੀ ਮਿਲੂਗੀ ਉਹ ਦੇਖ ਲੂੰਗਾ, ਤੂੰ ਆਪਦਾ ਵਿਆਹ ਕਰਾ। ਜੀ ਕਹਿੰਦਾ ਮੈਂ ਆਪਦੇ ਭਰਾ ਦੇ ਵਿਆਹ ਦੇ ਸਾਰਾ ਖਰਚਾ ਆਪਦੇ ਕੋਲੋਂ ਕੀਤਾ, ਬਹੁਤ ਵਧੀਆ ਆਪਦੇ ਭਰਾ ਦਾ ਵਿਆਹ ਕੀਤਾ। ਕਹਿੰਦਾ ਚਲੋ ਜੀ, ਮੈਨੂੰ ਕਰਦਿਆਂ ਕਰਾਉਂਦਿਆਂ ਇੰਗਲੈਂਡ ਦੇ ਵਿੱਚ ਕਮਾਈ ਕਰਦਿਆਂ 15 ਸਾਲ ਲੰਘ ਗਏ, ਪਰ ਮੇਰੇ ਹੱਥ 'ਚ ਕੋਈ ਚੰਗੀ ਕੁੜੀ ਨਹੀਂ ਆਈ।
ਵੀ ਜਿਹਦੇ ਨਾਲ ਮੈਂ ਵਿਆਹ ਕਰਾ ਕੇ ਉਧਰ ਪੱਕਾ ਹੋ ਸਕਾਂ। ਕਹਿੰਦਾ 15 ਕੁ ਸਾਲਾਂ ਦੇ ਵਿੱਚ ਮੰਨ ਲਓ 6.5 ਕਿੱਲੇ ਮੈਂ ਜ਼ਮੀਨ ਦੀ ਕਹਿੰਦਾ ਬਣਾਤੀ ਸੀ ਪੰਜਾਬ ਦੇ ਵਿੱਚ। ਕਹਿੰਦਾ ਜਦੋਂ ਮੈਨੂੰ ਇੰਗਲੈਂਡ 'ਚ 15 ਕੁ ਸਾਲ ਲੰਘ ਜਾਂਦੇ ਆ ਤੇ ਇੱਕ ਦਿਨ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਮੈਂ ਕੰਮ ਤੇ ਜਾਣਾ ਤੇ ਮੈਂ ਉੱਥੇ ਡਿੱਗ ਪੈਣਾ ਤੇ ਮੇਰੇ ਲੱਕ 'ਚ ਕਹਿੰਦਾ ਬਾਹਲੀ ਭੈੜੀ ਸੱਟ ਲੱਗ ਜਾਂਦੀ ਆ। ਤੇ ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਮੈਨੂੰ ਉੱਥੋਂ ਚੱਕ ਕੇ ਐਡਮਿਟ ਕਰਾ ਦਿੰਦੇ ਆ, 10, 15, 20 ਦਿਨ ਦੀ ਮੈਂ ਰੈਸਟ ਕਰਦਾ। ਉਸ ਤੋਂ ਬਾਅਦ ਮੈਂ ਜਦੋਂ ਫੇਰ ਕੰਮ ਤੇ ਜਾਣਾ ਤਾਂ ਮੈਂ 2 ਕੁ ਘੰਟੇ ਮਸਾਂ ਕੰਮ ਕਰਿਆ ਕਰਾਂ ਤੇ ਲੱਕ 'ਚ ਮੇਰੇ ਇੰਨੇ ਕੁ ਦਰਦ ਹੋਣ ਲੱਗ ਜਾ ਕਰੇ ਕਿ ਮੇਰੇ ਵੱਸੋਂ ਬਾਹਰ ਗੱਲ ਹੋ ਜਾ ਕਰੇ। ਕਹਿੰਦਾ ਤੁਹਾਨੂੰ ਪਤਾ ਵੀ ਬਾਹਰ ਵੀ ਡਾਕਟਰੀ ਸਹੂਲਤਾਂ ਬਾਹਲੀਆਂ ਚੰਗੀਆਂ ਹੈ ਨਹੀਂ ਗੀਆਂ, ਉਧਰੋਂ ਮੈਂ ਕੱਚਾ ਸੀ, 2 ਨੰਬਰ ਦੇ ਵਿੱਚ ਸੀਗਾ। ਕਹਿੰਦਾ ਚਲੋ ਜੀ, ਮੈਂ ਆਪਦੇ ਪਿਓ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਡੈਡੀ ਆਹ ਗੱਲ ਹੋ ਗਈ ਵੀ ਮੇਰੇ ਲੱਕ 'ਚ ਬਾਹਲੀ ਭੈੜੀ ਸੱਟ ਲੱਗ ਗਈ ਆ, ਮੇਰੇ ਤੋਂ ਇੱਥੇ ਕੰਮ ਨਹੀਂ ਹੁੰਦਾ, ਜੇ ਮੈਂ ਇੱਥੇ ਰਹੂੰਗਾ ਤੇ ਫਿਰ ਮੈਂ ਖਰਚਾ ਕਿਵੇਂ ਪੂਰਾ ਕਰੂੰਗਾ, ਮੈਂ ਰੋਟੀ ਕਿਵੇਂ ਪੂਰੀ ਕਰੂੰਗਾ, ਵੀ ਇਹ ਤਾਂ ਹੁਣ ਪੱਲਿਓਂ ਦੇਣ ਵਾਲੀ ਗੱਲ ਬਣ ਜਾਊਗੀ। ਕਹਿੰਦਾ ਚਲੋ ਜੀ, ਮੈਂ ਆਪਦੇ ਭਰਾ ਨੂੰ ਫੋਨ ਕੀਤਾ, ਭਰਾ ਕਹਿੰਦਾ ਬਈ ਮੈਨੂੰ ਤਾਂ ਪਤਾ ਨਹੀਂਗਾ, ਵੀ ਤੇਰੀ ਮਰਜ਼ੀ ਆਉਣਾ ਆ, ਨਹੀਂ ਆਉਣਾ ਨਾ। ਕਹਿੰਦਾ ਹੋਰ ਜਿਹੀ ਤਰ੍ਹਾਂ ਬੋਲਿਆ, ਕਹਿੰਦਾ ਮੈਂ ਕਿਹਾ ਯਾਰ ਇਹਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦਾ ਚਲੋ ਜੀ, ਮੈਂ 5-6 ਮਹੀਨੇ ਉੱਥੇ ਔਖੇ ਸੌਖੇ ਹੋਰ ਲੰਘਾਏ ਵੀ ਸ਼ਾਇਦ ਮੈਂ ਠੀਕ ਹੋ ਜਾਂ। ਕਹਿੰਦਾ ਜਦੋਂ ਮੇਰੀ ਕੋਈ ਪੇਸ਼ ਨਾ ਗਈ, ਲੱਕ ਬੜਾ ਦਰਦ ਹੋਣ ਲੱਗ ਗਿਆ। ਕਹਿੰਦਾ ਬਾਈ ਫਿਰ ਮੈਂ ਚੁੱਪ ਕਰਕੇ ਪੰਜਾਬ ਦੀ ਟਿਕਟ ਕਰਾਈ ਤੇ ਪੰਜਾਬ ਨੂੰ ਚੜ੍ਹ ਆਇਆ। ਇੰਗਲੈਂਡ ਤੋਂ ਚਲੋ ਮੈਂ ਦਿੱਲੀ ਆਇਆ, ਦਿੱਲੀਓਂ ਮੈਂ ਚਾਈਂ ਚਾਈਂ ਘਰੇ ਆਇਆ ਵੀ ਚੱਲ ਮੈਂ 4 ਸਾਲ ਦੁਬਈ ਲਾਏ, 15 ਸਾਲ ਇੰਗਲੈਂਡ ਦੇ, 19 ਸਾਲਾਂ ਬਾਅਦ ਘਰੇ ਜਾਣਾ ਹਨਾ। ਜਦੋਂ ਬਈ ਮੈਂ ਘਰੇ ਵੜਿਆ, ਨਾ ਤਾਂ ਮੇਰਾ ਭਰਾ ਮੈਨੂੰ ਚੱਜ ਤਰ੍ਹਾਂ ਮਿਲਿਆ, ਨਾ ਕਹਿੰਦਾ ਮੇਰਾ ਪਿਓ ਮੈਨੂੰ ਚੱਜ ਤਰ੍ਹਾਂ ਮਿਲਿਆ, ਤੇ ਭਰਜਾਈ ਨੇ ਵੀ ਕਹਿੰਦਾ ਬਸ ਢਿੱਲੇ ਜਿਹੇ ਮੂੰਹ ਨਾਲ ਸਤਿ ਸ੍ਰੀ ਅਕਾਲ ਦੂਰੋਂ ਹੀ ਬੁਲਾਤੀ। ਤਾਂ ਚਲੋ ਜੀ, ਮੈਂ 15-20 ਦਿਨ ਘਰੇ ਰਿਹਾ। ਘਰੇ ਰਹਿਣ ਤੋਂ ਬਾਅਦ ਮੈਂ ਆਪਦੇ ਭਰਾ ਨੂੰ ਪੁੱਛਿਆ ਵੀ ਜਿਹੜੀ ਆਪਾਂ 6.5 ਕਿੱਲੇ ਜ਼ਮੀਨ ਲਈ ਆ ਵੀ ਉਹਦੀ ਰਜਿਸਟਰੀਆਂ ਮੈਨੂੰ ਵਿਖਾਓ ਕਿੱਥੇ ਨੇ। ਕਹਿੰਦਾ ਬਾਈ ਬਸ ਇੱਥੇ ਰਜਿਸਟਰੀਆਂ ਪਈਆਂ ਸੀ, ਇੱਥੇ ਪਈਆਂ ਸੀ। ਦੋਵੇਂ ਜੀ ਲੱਭਣ ਲੱਗ ਜਾਂਦੇ ਆ। ਘੰਟੇ ਕੁ ਬਾਅਦ ਕਹਿੰਦੇ ਵੀ ਰਜਿਸਟਰੀਆਂ ਲੱਭੀਆਂ ਨਹੀਂ ਗਈਆਂ। ਕਹਿੰਦਾ ਚਲੋ, ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਲੱਭ ਗਈ ਉਦੋਂ ਦਿਖਾ ਦਿਓ। ਕਹਿੰਦਾ ਚਲੋ ਜੀ, ਮੈਂ ਆਪਦੇ ਲੱਕ ਦਾ ਇਲਾਜ ਕਰਾਉਣ ਲੱਗ ਗਿਆ ਚੰਗੇ ਡਾਕਟਰ ਕੋਲੋਂ ਵੀ ਸ਼ਾਇਦ ਮੈਂ ਠੀਕ ਹੋ ਜਾਂ। ਚਲੋ ਜੀ, ਕਹਿੰਦਾ ਮੈਂ ਇਲਾਜ ਲੂਜ ਕਰਾਉਣ ਲੱਗ ਗਿਆ ਤੇ ਇੱਕ ਦਿਨ ਮੈਂ ਕਹਿੰਦਾ ਦਵਾਈ ਲੈਣ ਜਦੋਂ ਜਾਣਾ ਤੇ ਮੇਰੇ ਅਚਾਨਕ ਗੱਲ ਯਾਦ ਆ ਜਾਂਦੀ ਹੈ ਤੇ ਮੈਂ ਕਹਿੰਦਾ ਤਹਿਸੀਲੇ ਜਾ ਕੇ ਪਟਵਾਰੀ ਕੋਲੋਂ ਤੇ ਫਰਦਾਂ ਫੁਰਦਾਂ ਕਢਾ ਕੇ ਸਾਰਾ ਕੁਝ ਵੇਖਦਾ। ਕਹਿੰਦਾ ਜਦੋਂ ਮੈਂ ਫਰਦਾਂ ਫੁਰਦਾਂ ਕਢਾ ਕੇ ਵੇਖਦਾ ਤੇ ਕਹਿੰਦਾ ਜਦੋਂ ਮੈਂ ਉੱਥੇ ਵੇਖਿਆ ਤੇ ਮੇਰਾ ਤਾਂ ਕਿਤੇ ਕਹਿੰਦਾ ਨਾਂ ਹੀ ਨਾ ਬੋਲੇ, ਸਾਰੀ ਜ਼ਮੀਨ ਮੇਰੇ ਭਰਾ ਦੇ ਨਾਂ ਬੋਲੇ। ਕਹਿੰਦਾ ਚਲੋ ਜੀ, ਮੈਂ ਸ਼ਹਿਰੋਂ ਆਇਆ, ਸ਼ਹਿਰੋਂ ਆ ਕੇ ਮੈਂ ਘਰੇ ਆਪਦੇ ਭਰਾ ਨੂੰ ਪੁੱਛਿਆ ਵੀ ਭਰਾਵਾ, ਮੈਂ ਤਾਂ ਇੰਨੇ ਸਾਲ ਕਮਾਈ ਕੀਤੀ, ਮੈਂ ਇੰਨੀ ਤੈਨੂੰ 6.5 ਕਿੱਲੇ ਜ਼ਮੀਨ ਬਣਾ ਕੇ ਦਿੱਤੀ, ਵੀ ਤੂੰ ਤਾਂ ਤੈਨੂੰ ਕਿਹਾ ਸੀ ਅੱਧੋ ਅੱਧੀ ਨਾਂ ਕਰਾ ਲਈ, ਤੇ ਮੇਰੇ ਨਾਂ ਤਾਂ ਕਹਿੰਦਾ ਇੱਕ ਮਰਲਾ ਵੀ ਨਹੀਂ ਬੋਲਦਾ। ਕਹਿੰਦਾ ਅੱਗੋਂ ਮੇਰਾ ਭਰਾ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਿਆ ਕਿ ਤੂੰ ਜ਼ਮੀਨ ਦਾ ਲੱਗਦਾ ਕੀ ਹੈ, ਤੇਰਾ ਇੱਥੇ ਹੈਗਾ ਕੀ ਆ, ਤੂੰ ਜਦੋਂ ਤੈਨੂੰ ਬਾਹਰ ਭੇਜਤਾ ਸੀਗਾ, ਤੂੰ ਬਾਹਰ ਆਪਦਾ ਰਹਿੰਦਾ, ਤੂੰ ਇੱਥੇ ਕਰਨ ਕੀ ਆਇਆ, ਜੇ ਵੋ। ਕਹਿੰਦਾ ਚਲੋ ਜੀ, ਜਦੋਂ ਮੈਂ ਉਹਦੇ ਭਰਾ ਨੂੰ ਪੁੱਛਿਆ ਵੀ ਭਰਾਵਾ, ਮੈਂ ਇੰਨੇ ਸਾਲ ਕਮਾਈ ਕੀਤੀ, ਖੂਨ ਪਸੀਨਾ ਬਹਾਇਆ, ਵੀ ਤੂੰ ਮੇਰੇ ਨਾਲ ਏਡੀ ਵੱਡੀ ਠੱਗੀ ਕੀਤੀ ਆ। ਕਹਿੰਦਾ ਜਦੋਂ ਇੰਨੀ ਮੈਂ ਗੱਲ ਕਹੀ ਤੇ ਅੱਗੋਂ ਮੇਰਾ ਭਰਾ ਕਹਿੰਦਾ ਮੇਰੇ ਗਲ ਪੈ ਗਿਆ, ਮੈਨੂੰ ਧੱਕੇ ਮਾਰੇ, ਤੇ ਕਹਿੰਦਾ ਮੇਰੇ ਪਿਓ ਨੇ ਵੀ ਮੈਨੂੰ ਧੱਕੇ ਮਾਰੇ ਵੀ ਜਾ ਭੱਜ ਜਾ, ਸਾਡੇ ਘਰੇ ਲੈਣ ਕੀ ਆਇਆ। ਕਹਿੰਦਾ ਭਰਾਵਾ ਮੇਰਾ ਐਡਾ ਕੁ ਮਨ ਦੁਖੀ ਹੋਇਆ, ਕਹਿੰਦਾ ਯਾਰ ਮੈਂ ਨਾ ਮੋਟਰ ਤੇ ਚਲਾ ਗਿਆ ਤੇ ਉੱਥੇ ਬਹਿ ਕੇ ਕਹਿੰਦਾ ਮੈਂ ਉੱਚੀ ਉੱਚੀ ਰੋਇਆ ਯਾਰ। ਕਹਿੰਦਾ ਕਦੇ ਤਾਂ ਮੇਰਾ ਐਂ ਜੀ ਕਰੇ ਵੀ ਮੈਂ ਕਰੰਟ ਨੂੰ ਹੱਥ ਲਾ ਲਾਂ, ਕਦੇ ਮੇਰਾ ਐਂ ਜੀ ਕਰੇ ਮੈਂ ਦਵਾਈ ਪੀ ਕੇ ਮਰ ਜਾਂ, ਕਦੇ ਮੇਰਾ ਐਂ ਜੀ ਕਰੇ ਮੈਂ ਫਾਹ ਲੈ ਕੇ ਮਰ ਜਾਂ। ਕਹਿੰਦਾ ਚਲੋ ਜੀ, ਮੈਂ ਦਿਲ ਨੂੰ ਸਮਝਾਇਆ, ਸ਼ਾਮ ਨੂੰ ਮੈਂ ਫੇਰ ਆ ਗਿਆ। ਚਲੋ ਜੀ, ਮਾੜੀ ਚੰਗੀ ਜਿਵੇਂ ਦੀ ਨਾ ਰੋਟੀ ਫੜਾਈ, ਮੈਂ ਖਾ ਖੂ ਲਈ। ਕਹਿੰਦਾ ਚਲੋ ਜੀ, ਮੈਂ 2-3 ਮਹੀਨੇ ਔਖੇ ਸੌਖੇ ਕੱਟੇ।
ਇਲਾਜ ਲੂਜ ਕਰਾਇਆ ਤੇ ਇਲਾਜ ਲੂਜ ਕਰਾ ਕੇ ਕਹਿੰਦਾ ਜਿਹੜਾ ਮੇਰੇ ਕੋਲ 2-4 ਲੱਖ ਰੁਪਈਆ ਹੈਗਾ ਸੀਗਾ, ਕਹਿੰਦਾ ਭਰਾਵਾ ਮੈਂ ਚੁੱਪ ਕਰਕੇ ਦੁਬਈ ਚੜ੍ਹ ਆਇਆ। ਕਹਿੰਦਾ ਬਾਈ ਹੁਣ ਮੈਂ ਰਹਿਣਾ ਦੁਬਈ, ਇੱਥੇ ਆ ਕੇ ਮੈਂ ਫਿਰ ਟਰਾਲਾ ਚਲਾਉਣਾ। ਕਹਿੰਦਾ ਵੀਰੇ ਮੈਂ 19 ਸਾਲ ਮਿਹਨਤ ਕੀਤੀ, 19 ਸਾਲਾਂ ਦੀ ਕਮਾਈ ਮੇਰੀ ਖੂਹ 'ਚ ਪੈ ਗਈ। ਮੈਂ ਆਪਦੇ ਪਰਿਵਾਰ ਨੂੰ ਸੈੱਟ ਕਰਨ ਲਈ, ਆਪਦੇ ਭਰਾ ਦੀ ਜ਼ਿੰਦਗੀ ਬਣਾਉਣ ਲਈ, ਆਪਦੀ ਜ਼ਿੰਦਗੀ ਬਣਾਉਣ ਲਈ, ਆਪਦੇ ਘਰ ਦੇ ਹਾਲਾਤ ਸੁਧਾਰਨ ਲਈ ਦਿਨ ਰਾਤ 19 ਸਾਲ ਮਰਿਆ। ਤੇ ਕਹਿੰਦਾ ਜਦੋਂ ਮੈਂ ਉਸੇ ਘਰ ਦੇ ਵਿੱਚ ਗਿਆ ਤੇ ਮੈਨੂੰ ਮੇਰੇ ਪਿਓ ਨੇ ਤੇ ਮੇਰੇ ਭਰਾ ਨੇ ਧੱਕੇ ਮਾਰ ਕੇ ਘਰੋਂ ਕੱਢਤਾ। ਕਹਿੰਦਾ ਮੈਂ ਦੁਬਈ ਆਉਣ ਤੋਂ ਬਾਅਦ ਵੀ ਫਿਰ ਵੀ ਮੈਂ ਐਡਾ ਵੱਡਾ ਦਿਲ ਕੀਤਾ, ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਆਪਦਾ ਖੂਨ ਆ, ਵੀ ਚੱਲ ਮੈਂ ਦੁਬਈ ਕੰਮ ਕਰ ਲੂੰਗਾ, ਵੀ ਮੈਂ ਛੜਾ ਮਲੰਗ ਹੈਗਾ, ਨਾ ਮੇਰਾ ਵਿਆਹ ਹੋਇਆ, 45 ਸਾਲ ਦਾ ਮੈਂ ਹੋਇਆ ਪਿਆ ਹਨਾ। ਕਹਿੰਦਾ ਮੇਰੇ ਭਰਾ ਨੇ ਅੱਗੋਂ ਵੀ ਮੇਰਾ ਇੱਕ ਵੀ ਫੋਨ ਨਹੀਂ ਚੱਕਿਆ। ਜੇ ਮੈਂ ਉਹਦੇ ਪਿਓ ਨੂੰ ਫੋਨ ਕੀਤਾ, ਮੇਰੇ ਪਿਓ ਨੇ ਵੀ ਇੱਕ ਵੀ ਫੋਨ ਨਹੀਂ ਚੱਕਿਆ। ਕਹਿੰਦਾ ਵੀ ਹੁਣ 2 ਸਾਲ ਹੋ ਗਏ ਮੈਂ ਆਪ ਦੁਬਈ ਰਹਿਣਾ, ਮੈਂ ਆਪਦੇ ਪਿਓ ਨੂੰ ਭਰਾ ਨੂੰ ਹੁਣ ਹਮੇਸ਼ਾ ਹਮੇਸ਼ਾ ਲਈ ਰਿਸ਼ਤਾ ਤੋੜਤਾ। ਤੇ ਇਹੋ ਜਿਹੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਭਰਾ ਹੋਣਗੇ ਜਿਨ੍ਹਾਂ ਨੇ ਪਰਦੇਸਾਂ ਦੇ ਵਿੱਚ ਆਪਦੀਆਂ ਉਮਰਾਂ ਗਾਲਤੀਆਂ, ਪਰ ਛੋਟੇ ਭਰਾਵਾਂ ਨੇ ਉਹਨਾਂ ਦੀਆਂ ਕਮਾਈਆਂ ਦੱਬ ਲੀਆਂ, ਜ਼ਮੀਨਾਂ ਦੱਬ ਲੀਆਂ, ਘਰ ਦੱਬ ਲਏ। ਬਈ ਐ ਨਾ ਕਰਿਆ ਕਰੋ, ਬਾਹਰਲੇ ਦੇਸ਼ਾਂ 'ਚ ਕਮਾਈ ਕਰਨੀ ਬਹੁਤ ਔਖੀ ਆ, ਹੱਡ ਰੋਲਣੇ ਪੈਂਦੇ ਆ। ਤੇ ਇੱਕ ਗੱਲ ਯਾਦ ਰੱਖਿਓ, ਭਰਾ ਦਾ ਖਾਧਾ ਹੋਇਆ ਹੱਕ ਕਦੇ ਵੀ ਨਹੀਂ ਪਚਦਾ। ਰੱਬ ਉਹ ਹੱਕ ਤੁਹਾਡੇ ਹੱਡਾਂ 'ਚੋਂ ਇੱਕ ਨਾ ਇੱਕ ਦਿਨ ਜ਼ਰੂਰ ਕੱਢੂਗਾ ਤੇ ਫਿਰ ਤੁਸੀਂ ਬਈ ਵੇਲੇ ਨੂੰ ਪਛਤਾਓਗੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।